ਮੈਂ ਡਾਕਟਰ ਅਨੰਤ, ਅੱਜ ਐਸ ਰਾਮ ਸਿੰਘ ਮੈਮੋਰੀਅਲ ਬੱਬਰ ਮਲਟੀ ਸਪੈਸ਼ਲਿਟੀ ਹਸਪਤਾਲ ਅਸੀਂ ਇੱਕ ਲੇਜ਼ਰ ਦਾ ਫ੍ਰੀ ਕੈਂਪ ਕਰ ਰਹੇ ਨੇ। ਇਹ ਕੈਂਪ ਸਪੈਸ਼ਲੀ ਸਟ੍ਰੈਸ ਯੂਰੀਨਰੀ ਇਨਕੌਂਟੀਨੈਂਸ ਦੇ ਜਿਹੜੇ ਮਰੀਜ਼ ਹੁੰਦੇ, ਇਹ ਉਹ ਲੇਡੀਜ਼ ਨੇ ਜਿਨ੍ਹਾਂ ਨੂੰ ਕਈ ਵਾਰੀ ਬਾਥਰੂਮ ਕੰਟਰੋਲ ਨਹੀਂ ਹੁੰਦਾ, ਕਈ ਵਾਰੀ ਬਾਥਰੂਮ ਵਿੱਚੇ ਨਿਕਲ ਜਾਂਦਾ ਹੈ ਜਾਂ ਜਦੋਂ ਛਿੱਕ ਮਾਰਦੇ, ਕੋਈ ਵੀ ਭਾਰਾ ਕੰਮ ਕਰਦੇ ਹੈ, ਕੋਈ ਭਾਰਾ ਸਮਾਨ ਚੁੱਕਦੇ ਹੈ ਜਾਂ ਖਾਂਸੀ ਆਉਂਦੀ ਹੈ, ਜਿੱਥੇ ਵੀ ਪੇਟ ਦਾ ਪ੍ਰੈਸ਼ਰ ਵੱਧਦਾ ਵਾ, ਇਹੋ ਜਿਹਾ ਕੋਈ ਵੀ ਪ੍ਰੋਸੀਜਰ ਹੋਏ, ਜਦੋਂ ਵੀ ਕਰਦੇ ਆ ਜਾਂ ਕੰਮ ਕਰਦੇ ਆ ਰੋਜ਼ ਦਾ, ਤੇ ਇਹਦੇ ਵਿੱਚ ਆਪਣੇ ਆਪ ਬਾਥਰੂਮ ਕੰਟਰੋਲ ਨਹੀਂ ਹੁੰਦਾ। ਇਸ ਤਰ੍ਹਾਂ ਜਾਂ ਉਨ ਲੇਡੀਜ਼ ਵਾਸਤੇ ਜਿਨ੍ਹਾਂ ਨੂੰ ਡਿਸਚਾਰਜ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਦਾ ਗੁਪਤ ਅੰਗ ਜਿਹੜਾ ਹੈ ਉੱਚੇ ਢਿੱਲਾਪਨ ਮਹਿਸੂਸ ਕਰਦੇ ਆ, ਇਹ ਕੈਂਪ ਉਹਨਾਂ ਵਾਸਤੇ ਹੈ। ਇਹ ਕੈਂਪ ਇਨ ਐਸੋਸੀਏਸ਼ਨ ਵਿਦ ਬੋਰਜ਼ੇਗਰ, ਔਰ ਜਿਹੜੀ ਮਸ਼ੀਨ ਹੈ, ਇਹ ਲੇਜ਼ਰ ਦੀ ਮਸ਼ੀਨ ਹੈ, ਮਸ਼ੀਨ ਦਾ ਨਾਮ ਹੈ ਸਬਰੀਨਾ। ਔਰ ਇਹ ਤਕਨੀਕ ਜਿਹੜੀ ਹੈ ਬਹੁਤ ਹੀ ਨਿਊ ਅੱਜਕੱਲ ਇਨ ਟ੍ਰੈਂਡ ਹੈਗੀ ਹੈ, ਕਿਉਂਕਿ ਸਟ੍ਰੈਸ ਯੂਰੀਨਰੀ ਇਨਕੌਂਟੀਨੈਂਸ ਦਾ ਜਿਹੜਾ ਇਲਾਜ ਹੈ, ਟ੍ਰੀਟਮੈਂਟ ਹੈ, ਉਹ ਬਹੁਤ ਔਖਾ ਵਾ। ਇੱਕ ਤੇ ਮੈਡੀਕਲ ਮੈਨੇਜਮੈਂਟ ਹੁੰਦਾ ਹੈ, ਜਿਹਦੇ ਵਿੱਚ ਅਸੀਂ ਦਵਾਈਆਂ ਦੇ ਕਰ ਮਰੀਜ਼ ਦਾ ਇਲਾਜ ਕਰਦੇ ਹਾਂ। ਇਹ 'ਚ ਦਵਾਈਆਂ ਦਾ ਅਸਰ ਹੋਏਗਾ, ਨਹੀਂ ਹੋਏਗਾ, ਕਾਫੀ ਲੰਬੇ ਸਮੇਂ ਤੱਕ ਦਵਾਈਆਂ ਚੱਲਦੀ ਹੈ। ਦੂਸਰਾ ਆਪਸ਼ਨ ਹੁੰਦਾ ਹੈ ਸਰਜਰੀ। ਇਹ 'ਚ ਸਰਜਰੀਜ਼ ਜਿਹੜੀ ਹੈ ਕਾਫੀ ਐਡਵਾਂਸਡ ਹੁੰਦੀ ਹੈ ਔਰ ਸਰਜਰੀਜ਼ ਤੇ ਵੀ ਸਕਸੈਸ ਰੇਟ ਜਿਹੜਾ ਹੈ ਡਿਪੈਂਡ ਕਰਦਾ ਹੈ ਪੇਸ਼ੈਂਟ ਟੂ ਪੇਸ਼ੈਂਟ, ਠੀਕ ਹੈ। ਤੇ ਇਸ ਕਰਕੇ ਅਸੀਂ ਇਸ ਚੀਜ਼ ਨੂੰ ਰੱਖਦੇ ਹੋਏ, ਨਜ਼ਰ ਰੱਖਦੇ ਹੋਏ ਸੋਚਿਆ ਕਿ ਅਸੀਂ ਇੱਥੇ ਕੈਂਪ ਕਰਾਈਏ। ਮੈਂ ਆਪ ਕਰਟਸੀ ਬੋਰਜ਼ੇਗਰ ਟ੍ਰੇਨ ਹੋ ਕੇ ਆਈ ਹਾਂ ਲੇਜ਼ਰ ਦੇ ਵਿੱਚ। ਤੇ ਅੱਜ ਇਹ ਸਾਡਾ, ਜਿੱਦਾਂ ਦੀ ਤੁਸੀਂ ਦੇਖ ਸਕਦੇ ਹੋ, ਮਸ਼ੀਨ ਸਬਰੀਨਾ ਹੈ, ਜਿਹਦੇ ਨਾਲ ਅਸੀਂ ਸਿਟਿੰਗ ਦੇਨੇ ਆ। ਇੱਕ ਇੱਕ ਸਿਟਿੰਗ ਦੇ ਵਿੱਚ ਅਸੀਂ ਅੱਜ ਦੀ ਓਟੀ ਦੇ ਵਿੱਚ ਪੇਸ਼ੈਂਟ ਨੂੰ ਦੋ ਸਿਟਿੰਗਸ ਦੇ ਰਹੇ ਨੇ ਇੱਕ ਹੀ ਵਿਜ਼ਿਟ ਦੇ ਵਿੱਚ। ਤੇ ਇਹਦੇ ਨਾਲ ਇਹ ਹੋਏਗਾ ਕਿ ਇਹ ਪ੍ਰੋਸੀਜਰ ਅਗਰ ਜਦੋਂ ਕਰਨਾ ਹੋਏ, ਕਾਫੀ ਮਹਿੰਗਾ ਪ੍ਰੋਸੀਜਰ ਹੁੰਦਾ ਹੈ। ਤੇ ਇਹਦੇ ਵਿੱਚ ਜਦੋਂ ਪੇਸ਼ੈਂਟ ਨੂੰ ਪੈਸੇ ਖਰਚ ਕਰਨ ਪੈਣ ਤੇ ਕਾਫੀ ਕਾਫੀ ਜ਼ਿਆਦਾ ਪੇਸ਼ੈਂਟ ਦਾ ਖਰਚਾ ਆ ਜਾਂਦਾ ਹੈ। ਪਰ ਸਾਡਾ ਮੇਨ ਏਮ ਹੈ ਕਿ ਇਸ ਡਿਸਟ੍ਰਿਕਟ 'ਚ, ਇਸ ਏਰੀਆ 'ਚ ਲੋਕਾਂ ਨੂੰ, ਲੇਡੀਜ਼ ਨੂੰ ਦਿੱਕਤ ਤਾਂ ਬੜੀ ਹੈ, ਪਰ ਇਸ ਦੇ ਬਾਰੇ ਪਤਾ ਨਹੀਂ ਹੈ ਤੇ ਇਸ ਤਕਨੀਕ ਦੇ ਨਾਲ ਬਹੁਤ ਮਦਦ ਮਿਲ ਸਕਦੀ ਹੈ ਉਹਨਾਂ ਨੂੰ।
ਇਸ ਤਕਨੀਕ ਨਾਲ ਕੀ ਬੈਨੀਫਿਟ ਮਿਲਣਗੇ ਤੇ ਕਿਸ ਤਰ੍ਹਾਂ ਪੇਸ਼ੈਂਟ ਜਿਹੜਾ ਆ, ਇਹ ਇਸ ਦੇ ਵਿੱਚ ਇਹਦੇ ਅੰਦਰ ਆ ਜਾਂਦਾ ਜਾਂ ਪੇਸ਼ੈਂਟ ਨੂੰ ਕਿਸ ਤਰ੍ਹਾਂ ਇਹ ਬਿਮਾਰੀ ਲੱਗਦੀ ਹੈ?
ਦੇਖੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਪ੍ਰੋਸੀਜਰ ਨੂੰ, ਸਿਟਿੰਗਸ ਨੂੰ ਕਰਨ ਲੱਗੇ ਪੇਸ਼ੈਂਟ ਘਰੋਂ ਆਉਂਦਾ ਹੈ, ਉਹਨਾਂ ਨੂੰ ਕੋਈ ਰੋਟੀ ਖਾਲੀ ਪੇਟ ਆਉਣ ਦੀ ਲੋੜ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਬੇਹੋਸ਼ੀ ਦੀ ਲੋੜ ਨਹੀਂ ਹੈਗੀ ਹੈ। ਪ੍ਰੋਸੀਜਰ ਤੋਂ ਬਾਅਦ ਕੋਈ ਰੈਸਟ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਦੇਖਿਆ ਹੋਏਗਾ, ਹੁਣੇ ਹੀ ਮਰੀਜ਼ ਬੜਿਆ ਖੁਸ਼ੀ ਨਾਲ ਬਾਹਰ ਗਿਆ ਹੈ, ਤੁਰ ਫਿਰ ਕੇ ਜਾ ਕੇ ਘਰ ਆਪਣਾ ਸਾਰਾ ਕੰਮ ਕਰ ਸਕਦੇ ਨੇ। ਇੱਕ ਦੋ ਪ੍ਰੀਕਾਸ਼ਨਸ ਹੁੰਦੇ ਜਿਹੜਾ ਅਸੀਂ ਮਰੀਜ਼ ਨੂੰ ਸਮਝਾ ਦੇਣੇ ਹੁੰਦੇ। ਇਹ ਡੇ ਕੇਅਰ ਪ੍ਰੋਸੀਜਰ ਹੈ, ਬਹੁਤ ਹੀ ਵਧੀਆ, ਪੇਨਲੈਸ, ਕਿਸੇ ਤਰ੍ਹਾਂ ਦੀ ਬੇਹੋਸ਼ੀ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਇੰਜੈਕਸ਼ਨ, ਦਵਾਈ, ਗੋਲੀ, ਕਿਸੇ ਦੇ ਤਰ੍ਹਾਂ ਦੀ ਲੋੜ ਨਹੀਂ ਔਰ ਪੇਸ਼ੈਂਟ ਗੱਲਾਂ ਬਾਤਾਂ ਕਰਦਾ ਹੈ, ਬਹੁਤ ਕੰਫਰਟੇਬਲ ਹੁੰਦਾ ਹੈ। ਇਸ ਕਰਕੇ ਜੋ ਪ੍ਰੋਸੀਜਰ ਵੀ ਹੈ, ਇਹ ਵੀ ਪੇਨਲੈਸ ਹੈ। ਤੁਸੀਂ ਇਸੀ ਬਿਮਾਰੀ ਵਾਸਤੇ ਅਗਰ ਦੂਸਰਾ ਸਰਜਰੀ ਕਰਾਉਂਦੇ ਹੋ ਤੇ ਉਹ ਪੂਰੀ ਮੇਜਰ ਸਰਜਰੀ ਹੁੰਦੀ ਹੈ, ਜਿਹ 'ਚ ਪੂਰੀ ਬੇਹੋਸ਼ੀ ਲੱਗਦੀ ਹੈ ਔਰ ਪੂਰਾ ਮਰੀਜ਼ ਨੂੰ ਹਸਪਤਾਲ 'ਚ ਦਾਖਲ ਰਹਿਣਾ ਪੈਂਦਾ ਹੈ। ਪੂਰੀ ਇੱਕ ਵੱਡੀ ਸਰਜਰੀ ਜੀ, ਜੋ ਵੀ ਰਿਕੁਆਇਰਮੈਂਟਸ ਹੈ, ਉਹ ਮਰੀਜ਼ ਨੂੰ ਫੁੱਲਫਿਲ ਕਰਨੀ ਪੈਂਦੀ ਹੈ। ਪਰ ਇਹ ਡੇ ਕੇਅਰ ਪ੍ਰੋਸੀਜਰ ਹੈ, ਪੇਸ਼ੈਂਟ ਆਇਆ ਜੀ, ਆਪਣਾ ਪ੍ਰੋਸੀਜਰ ਕਰਾਇਆ ਔਰ ਘਰ ਨੂੰ ਜਾ ਸਕਦਾ ਹੈ ਉਸੇ ਵੇਲੇ, without any pain, any complication.
ਅੱਛਾ, ਜੇ ਪੇਸ਼ੈਂਟ ਅੱਜ ਤਾਂ ਤੁਹਾਡਾ ਹੈਗਾ ਆ ਕੈਂਪ ਹੈਗਾ, ਜੇ ਪੇਸ਼ੈਂਟ ਬਿਨਾਂ ਕੈਂਪ ਤੋਂ ਜੇਕਰ ਕਿਤੇ ਬਾਹਰੋਂ ਕਰਾਉਂਦੇ ਆ ਤੇ ਖਰਚਾ ਕੀ ਆਉਂਦਾ ਇਹਨਾਂ ਦਾ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਕਿਉਂਕਿ ਇਹ ਮਸ਼ੀਨ ਰੀਸੈਂਟਲੀ ਲਾਂਚਡ ਹੈਗੀ ਹੈ ਔਰ ਕਾਫੀ ਮਹਿੰਗੀ ਹੈ ਔਰ ਪ੍ਰੋਸੀਜਰ ਵੀ ਰੀਸੈਂਟਲੀ ਲਾਂਚਡ ਹੈ, ਇਹ ਸਿਟਿੰਗਸ ਦੇ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ 15 ਤੋਂ ਲੈ ਕੇ 20,000 ਰੁਪਏ ਦਾ ਖਰਚਾ ਆ ਜਾਂਦਾ ਹੈ। ਪਰ ਅੱਜ ਅਸੀਂ ਬਿਲਕੁਲ ਹੀ ਫ੍ਰੀ ਕਰ ਰਹੇ ਹਾਂ ਔਰ ਇੱਕ ਪੇਸ਼ੈਂਟ ਨੂੰ ਕਈ ਵਾਰ ਤਿੰਨ ਤੋਂ ਚਾਰ ਸਿਟਿੰਗਸ ਲੈਣੀਆਂ ਪੈ ਜਾਂਦੀਆਂ ਨੇ। ਕਈ ਪੇਸ਼ੈਂਟਸ ਦੋ ਸਿਟਿੰਗ ਦੇ ਨਾਲ ਵੀ ਆਰਾਮ ਪਾ ਸਕਦੇ, ਕਈ ਕਈ ਨੂੰ ਚਾਰ ਵੀ ਲੈਣੀ ਪੈਂਦੀ ਹੈ, ਮਿਨੀਮਮ ਚਾਰ ਲੈਣੀ ਪੈਂਦੀ ਹੈ। ਤੇ ਤੁਸੀਂ ਉਸ ਹਿਸਾਬ ਨਾਲ ਹਿਸਾਬ ਲਾ ਸਕਦੇ ਹੋ ਕਿ ਕਰੀਬ 80,000 ਰੁਪਏ, 80 ਤੋਂ ਲੱਖ ਰੁਪਏ ਦਾ ਖਰਚਾ ਆ ਜਾਂਦਾ ਹੈ ਅਗਰ ਅੱਛੇ ਵੱਡੇ ਸ਼ਹਿਰਾਂ ਤੇ ਜਾ ਕੇ ਇਹ ਪ੍ਰੋਸੀਜਰ ਕਰਾਉਣ। ਪਰ ਅੱਜ ਅਸੀਂ ਆਪਣੇ ਕੈਂਪ ਦੇ ਵਿੱਚ ਪੇਸ਼ੈਂਟਸ ਨੂੰ ਦੋ ਸਿਟਿੰਗਸ ਅਸੀਂ ਦੇ ਰਹੇ ਹਾਂ ਬਿਲਕੁਲ ਫ੍ਰੀ ਆਫ ਕਾਸਟ।
ਅੱਛਾ, ਲੱਗਦਾ ਕਿ 100% ਇਹਦੇ ਨਾਲ ਜਿਹੜਾ ਪੇਸ਼ੈਂਟ ਆ ਉਹ ਠੀਕ ਹੋ ਜਾਂਦਾ ਇਸ ਬਿਮਾਰੀ ਜੋ ਤੁਸੀਂ ਆ?
ਇਸ ਬਿਮਾਰੀ ਦੇ ਜਦੋਂ ਇਹ ਦਿੱਕਤ ਆਂਦੀ ਹੈ ਤੇ ਅਸੀਂ ਦੇਖਿਆ ਹੈ ਕਿ ਅਕਸਰ ਪੇਸ਼ੈਂਟਸ ਦੇ ਰਿਵਿਊਜ਼ ਇੰਨੇ ਅੱਛੇ ਹੈ ਕਿ ਪਹਿਲੀ ਸਿਟਿੰਗ ਦੇ ਵਿੱਚ ਹੀ ਪੇਸ਼ੈਂਟ ਦੇ 90% ਪ੍ਰੋਬਲਮਸ ਕੰਪਲੀਟ ਹੋ ਜਾਂਦੇ ਹੈ। ਉਹ ਸਿਰਫ ਦੂਸਰੀ ਇੱਕ ਸਿਟਿੰਗ ਲੈਣ ਵਾਸਤੇ ਲਈ ਕਈ ਵਾਰ ਆਉਂਦੇ ਹੁੰਦੇ ਪੇਸ਼ੈਂਟ। ਉਹੋ ਜਿਹੇ ਪੇਸ਼ੈਂਟ ਜਿਨ੍ਹਾਂ ਨੂੰ ਚਾਰ ਸਿਟਿੰਗ ਜਾਂ ਤਿੰਨ ਜਾਂ ਚਾਰ ਲੱਗਦੀ ਹੈ ਸਿਟਿੰਗ, ਉਹੋ ਜਿਹੇ ਮਰੀਜ਼ ਬਹੁਤ ਘੱਟ ਹੁੰਦੇ ਹੈ। ਇਹ ਇੰਨਾ ਇਫੈਕਟਿਵ ਪ੍ਰੋਸੀਜਰ ਹੈ।
ਮੈਨੂੰ ਲੱਗਦਾ ਕਿ ਇਹ ਮਸ਼ੀਨ ਗੁਰਦਾਸਪੁਰ 'ਚ ਪਹਿਲਾ ਹਸਪਤਾਲ ਹੋਏਗਾ ਜਿਹਦੇ ਵਿੱਚ ਆਈ ਆ।
ਹਾਂਜੀ, ਇਹ ਇਸ ਏਰੀਆ ਤੇ ਇੱਕ ਕਰਟਸੀ ਬੋਰਸ ਹੈਗਰ ਦੀ ਸਬਰੀਨਾ ਜਿਹੜਾ ਉਹਨਾਂ ਨੇ ਮਸ਼ੀਨ ਲਾਂਚ ਕੀਤਾ ਹੈ, ਇਹ ਪਹਿਲੀ ਵਾਰੀ ਗੁਰਦਾਸਪੁਰ ਔਰ ਇਸ ਏਰੀਆ ਤੇ ਆਇਆ ਹੈ। ਇਸ ਤੋਂ ਪਹਿਲਾਂ ਇਹ ਫੈਸਿਲਿਟੀ ਇੱਥੇ ਨਹੀਂ ਸੀਗੀ ਔਰ ਸਾਡੀ ਬੋਰਸ ਦੇ ਨਾਲ ਬਹੁਤ ਪੁਰਾਣੀ ਐਸੋਸੀਏਸ਼ਨ ਹੈਗੀ ਹੈ ਤੇ ਅਸੀਂ ਅੱਜ ਨਾਲ ਹੀ ਇਸੀ ਕੈਂਪ ਦੇ ਨਾਲ ਹਿਸਟੈਰੋਸਕੋਪੀ ਦਾ ਵੀ ਕੈਂਪ ਕਰ ਰਹੇ ਨੇ ਤੇ ਸਾਡੀ ਉਮੀਦ ਹੈ ਕਿ ਅਗਲੇ ਮਹੀਨੇ ਆਪਾਂ ਫਿਰ ਇੱਕ ਇਸ ਤਰ੍ਹਾਂ ਦਾ ਕੈਂਪ ਲਾਵਾਂਗੇ ਮਰੀਜ਼ਾਂ ਵਾਸਤੇ, ਤਾਂ ਕਿ ਉਹਨਾਂ ਨੂੰ ਹੋਰ ਅਵੇਅਰਨੈਸ ਹੋਏ ਔਰ ਉਹ ਇਸ ਕੈਂਪ ਦਾ ਬੈਨੀਫਿਟ ਲੈ ਸਕਣ।
ਇਸ ਮਸ਼ੀਨ ਦਾ ਨਾਮ ਕੀ ਆ ਔਰ ਆਪ ਪੇਸ਼ੈਂਟ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਕੀ ਕੀ ਬੈਨੀਫਿਟ ਮਿਲਣਗੇ?
ਇਸ ਮਸ਼ੀਨ ਦਾ ਨਾਮ ਸਬਰੀਨਾ ਹੈ। ਇਸ ਮਸ਼ੀਨ ਦੇ ਬਾਰੇ ਤੁਹਾਨੂੰ ਥੋੜੀ ਡਿਟੇਲ ਜਾਣਕਾਰੀ ਮੇਰੇ ਨਾਲ ਮਿਸ ਭਾਵਨਾ ਹੈ, she is from Borz Heger, ਇਹ ਤੁਹਾਨੂੰ ਥੋੜਾ ਜਿਹਾ ਡਿਟੇਲ ਦੱਸਣਗੀ।
This is a diode laser machine. इसमें हम यूज़ करेंगे, ये ड्यूअल वेवलेंथ की मशीन है। अभी जो हम वेजाइनल यूज़ कर रहे हैं, 1470 नैनोमीटर वेवलेंथ यूज़ कर रहे हैं। इसमें क्या है, पेशेंट को हम, ये नॉन एब्लेटिव प्रोसीजर है, कंप्लीटली विदाउट एनेस्थीसिया, पेनलेस है। हम बस लेज़र से जूल एनर्जी देते हैं। इसका पेनेट्रेशन है वो है 6 mm के स्पॉट साइज तक। तो ये क्या है, it will do the new collagenesis of mucosa. जब न्यू कोलेजेनेसिस ऑफ म्यूकोजा होता है तो ये ऑटोमेटिकली आपकी जो वेजाइनल है वो उसको रिजुविनेट करता है और ब्लैडर वॉल को थिकन करता है। तो जैसे ही टाइटनिंग और थिकनिंग होती है तो पेशेंट को ऑटोमेटिकली यूरिन इनकॉन्टिनेंस में रिलीफ मिल जाता है।
अगर कोई पेशेंट इस बीमारी का शिकार होता है तो उसको आने वाले समय में क्या क्या दिक्कत आने वाली होती है?
हाँ, उनसे यूरिन कंट्रोल नहीं होता है, उनको अर्ज इनकॉन्टिनेंस की प्रॉब्लम हो जाती है, वेजाइनल प्रोलैप्स हो जाती है, उनको जो नीचे यूरिन के पास में है, प्लस उनको वेजाइना ना प्रोलैप्स मतलब ढीलापन महसूस होता है योनि के पास में उनकी। तो ये सारी प्रॉब्लम्स होती हैं after a age. Itching, burning, laxity, ये प्रॉब्लम्स आप कह सकते हो ये महिलाओं को होती ही होती हैं आफ्टर अ एज। जैसे कि 50+ की एज के बाद में उन्हें लगता है जैसे वो यूरिन पे कंट्रोल नहीं कर पा रहे हैं, प्लस योनि का ढीलापन आप कह सकते हो, बर्निंग होती है, इचिंग होती है। इसके लिए ये है लेज़र की तकनीक से हम उसको क्योर करते हैं।
मैम, लास्ट में महिलाओं को क्या कहना चाहेंगे? क्या घबराने वाली ज़रूरत है इसमें कोई?
ਇਹ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਹ ਪ੍ਰੋਸੀਜਰ ਬਹੁਤ ਇੱਕ, ਤੁਸੀਂ ਕਹਿ ਸਕਦੇ ਹੋ, ਜਾਦੂ ਹੈ, ਇੱਕ OPD procedure ਹੈ। ਇਹਦੇ ਵਿੱਚ ਪੇਸ਼ੈਂਟਸ ਨੂੰ ਡਰਨ ਦੀ ਬਿਲਕੁਲ ਵੀ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਹ 'ਚ ਕੋਈ ਬੇਹੋਸ਼ੀ ਨਹੀਂ ਲੱਗਦੀ, ਕੋਈ ਦਰਦ ਨਹੀਂ ਹੁੰਦੀ, ਕੋਈ ਪ੍ਰੀਕਾਸ਼ਨ ਲੈਣ ਦੀ ਲੋੜ ਨਹੀਂ, ਕੋਈ ਦਾਖਲ ਹੋਣ ਦੀ ਲੋੜ ਨਹੀਂ ਹੈ ਔਰ ਇੱਕ ਬਹੁਤ ਹੀ ਵਧੀਆ ਕਮਾਲ ਦਾ ਪ੍ਰੋਸੀਜਰ ਹੈ ਔਰ ਇੱਕ ਬਹੁਤ ਹੀ ਮਹਿੰਗੀ ਸਰਜਰੀ ਦਾ ਇੱਕ ਅਲਟਰਨੇਟਿਵ ਇਲਾਜ ਹੈ। ਅਗਰ ਮਰੀਜ਼ ਅਵੇਅਰ ਹੋ ਜਾਏ ਤੇ ਇਹ ਤੇ ਉਹਨਾਂ ਦੇ ਵਾਸਤੇ ਇੱਕ, ਤੁਸੀਂ ਕਹਿ ਸਕਦੇ ਹੋ, ਕਰਿਸ਼ਮਾ ਹੀ ਹੈ ਔਰ ਇਹ ਮਰੀਜ਼ ਨੂੰ ਬਹੁਤ ਆਰਾਮ ਦੇਗਾ।
ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਲਗਾਉਂਦਾ ਰਹੇਗਾ ਹਸਪਤਾਲ?
ਜ਼ਰੂਰ ਜੀ, ਐਸ ਰਾਮ ਸਿੰਘ ਮੈਮੋਰੀਅਲ ਬੱਬਰ ਹਸਪੀਟਲ ਹਮੇਸ਼ਾ ਹੀ ਸਾਡੀ ਇਹ ਰਹੀ ਹੈ, ਜੱਦੋਜਹਿਦ ਰਹੀ ਹੈ ਕਿ ਅਸੀਂ ਆਪਣੇ ਡਿਸਟ੍ਰਿਕਟ ਦੇ ਮਰੀਜ਼ਾਂ ਨੂੰ ਬੈਸਟ ਔਰ ਨਵੀਂ ਤਕਨੀਕਾਂ ਜਿੰਨੀ ਹੀ ਅਫੋਰਡੇਬਲ ਰੇਟਸ ਤੇ ਅਸੀਂ ਉਹਨਾਂ ਨੂੰ ਦੇ ਸਕੀਏ ਤੇ ਅੱਗੇ ਵੀ ਸਾਡੀ ਇਹ ਚੱਲਦੀ ਰਹੇਗੀ, ਮੁਹਿੰਮ ਚੱਲਦੀ ਰਹੇਗੀ। ਅੱਗੇ ਵੀ ਅਸੀਂ ਇਹੋ ਜਿਹੇ ਕੈਂਪਸ ਜ਼ਰੂਰ ਲਗਾਵਾਂਗੇ।